ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਬਹੁਤ ਹੀ ਘੈਂਟ ਆਪਾਂ ਵੀਡੀਓ ਲੈ ਕੇ ਆਏ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਟਰਾਲਾ ਦਿਖਾਵਾਂਗੇ ਜੀ। ਉਦੋਂ ਬਾਅਦ ਸਿਰਫ 4 ਲੱਖ ਰੇਟ ਰੁਪਈਆ ਰਹਿਣ ਵਾਲਾ ਜੀ ਵਾਹਣ ਦਾ। ਬਹੁਤ ਘੈਂਟ ਵਾਹਣ ਲੈ ਕੇ ਆਏ ਆ ਤੇ ਡਿਮਾਂਡ ਸਿਰਫ 4 ਲੱਖ ਦੇ ਹਿਸਾਬ ਨਾਲ ਹਨਾ ਰਹੂਗੀ ਵਾਹਣ ਦੀ, ਤੇ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਜੀ। ਵੀਡੀਓ ਪਹਿਲਾਂ ਟਰਾਲੇ ਦੀ ਦੇਖ ਲਓ, ਉਦੋਂ ਬਾਅਦ ਆਪਾਂ ਵਾਹਣ ਦੀ ਗੱਲ ਕਰਾਂਗੇ, ਠੀਕ ਹੈ ਜੀ। ਟਰਾਲਾ ਬਾਈ ਜੀ ਬਹੁਤ ਸ਼ਾਨਦਾਰ ਟਰਾਲੇ ਆਪਾਂ ਇਹਨਾਂ ਦੇ ਲੈ ਕੇ ਆਉਂਦੇ ਹੁੰਦੇ ਹਾਂ। ਪਹਿਲਾਂ ਵੀ ਤੁਹਾਨੂੰ ਇਹਨਾਂ ਦੇ ਬਹੁਤ ਸਾਰੇ ਟਰਾਲੇ ਦੇਖਣ ਨੂੰ ਮਿਲੇ ਨੇ ਜੀ, ਤੇ ਹੁਣ ਵੀ ਆਪਾਂ ਇਹਨਾਂ ਦਾ ਟਰਾਲਾ ਲੈ ਕੇ ਆਏ ਹਾਂ, ਬਹੁਤ ਹੀ ਘੈਂਟ ਹਨਾ ਜੀ, ਦੇਖ ਸਕਦੇ ਹੋ ਤੁਸੀਂ। ਟਰਾਲਾ ਹੈਗਾ ਬਾਈ ਜੀ 16/7 ਦਾ, dabal jeck ਲੱਗਿਆ ਹੋਇਆ ਹੈ ਬਾਈ ਜੀ, ਮਾਡਲ 2024, ਸਾਰੀ ਐਕਸੈਸਰੀ, ਸਾਰਾ ਲੋਹਾ ਫੁੱਲ ਘੈਂਟ, ਫੁੱਲ ਗਾਰੰਟੀ ਵਾਲਾ ਲੱਗਿਆ ਬਾਈ ਜੀ। ਹੁਣ ਦੇ ਟਾਈਪ ਦੀ ਐਕਸੈਸਰੀ ਲੱਗੀ ਹੈ। ਜਾਲੀ ਦੇਖ ਲਓ ਬਾਈ ਜੀ, ਮੋਟੀ ਵਧੀਆ ਹਨਾ, MM ਚ ਜਾਲੀ ਲੱਗੀ ਹੋਈ ਹੈ, ਬੈੱਡ ਲੱਗੇ ਹੋਏ ਨੇ ਵਧੀਆ, ਤੁਸੀਂ ਦੇਖ ਸਕਦੇ ਹੋ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84। ਰੇਟ ਦੀ ਗੱਲ ਕਰੀਏ ਤਾਂ ਬਾਈ 2,90,000 ਰੁਪਏ ਦੀ ਡਿਮਾਂਡ ਆ ਬਾਈ ਜੀ, ਫੁੱਲ ਐਕਸੈਸਰੀ ਹੈ ਨਾਲ, ਠੀਕ ਹੈ ਜੀ। ਮੋਬਾਈਲ ਨੰਬਰ ਬਾਈ ਜੀ ਸਕਰੀਨ ਤੇ ਹੈ, ਸਕਰੀਨ ਤੇ ਮੋਬਾਈਲ ਨੰਬਰ ਚੱਲ ਰਿਹਾ, ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਆ ਚੈੱਕ ਕਰ ਲਓ ਬਾਈ, ਟਾਇਰਾਂ ਵਗੈਰਾ ਦੀ ਕੰਡੀਸ਼ਨ ਚੈੱਕ ਕਰ ਲਓ, ਡਬਲ ਟੈਰੀ ਹੈ ਬਾਈ ਜੀ, dabal jeck ਹੈ, ਬਹੁਤ ਹੀ ਘੈਂਟ ਵਧੀਆ ਵਾਹਣ, ਘੈਂਟ ਗੱਲਬਾਤ ਵਾਲਾ ਆਪਾਂ ਲੈ ਕੇ ਆਏ ਹਾਂ ਜੀ, ਠੀਕ ਹੈ ਜੀ। ਤੇ ਬਾਕੀ ਸਾਰਾ ਇਹਨਾਂ ਡਿਟੇਲ ਬਾਈ ਜੀ ਤੁਹਾਨੂੰ ਦਿੱਤੀ ਹੋਈ ਹੈ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਬਾਈ ਜੀ ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਜ਼ਮੀਨ ਦੀ ਐਡ ਕਰਾਉਣਾ ਚਾਹੁੰਦੇ ਹੋ, ਕੋਈ ਘਰ ਪਲਾਟ ਕੋਠੀ ਦੀ ਐਡ ਕਰਾਉਣਾ ਚਾਹੁੰਦੇ ਹੋ, ਤਾਂ ਹਰ ਪ੍ਰਕਾਰ ਦੀ ਐਡ ਅਸੀਂ ਕਰਦੇ ਹਾਂ। ਐਡ ਕਰਵਾਉਣ ਲਈ ਬਾਈ ਜੀ ਸਾਡਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਦਿੱਤੇ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਤੇ ਤੁਸੀਂ ਫੋਨ ਕਰਕੇ ਨਾ ਹੀ ਕੋਈ ਟਰਾਲੀ, ਨਾ ਹੀ ਕੋਈ ਜ਼ਮੀਨ ਖਰੀਦ ਸਕਦੇ ਹੋ। ਮਾਲਕਾਂ ਦਾ, ਜ਼ਮੀਨ ਵਾਲਿਆਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਜੀ। ਇਸ ਤੋਂ ਇਲਾਵਾ ਅਸੀਂ ਬਾਈ ਜੀ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ, ਜਿਹਨੇ ਕਿਸੇ ਨੇ ਬੂਸਟ ਐਡ ਕਰਵਾਉਣੀ ਹੈ, ਕੋਈ ਆਪਦੀ ਬਿਜ਼ਨਸ ਦੀ ਐਡ ਕਰਾਉਣੀ ਹੈ, ਤੁਸੀਂ ਉਹ ਵੀ ਕਰਦੇ ਹਾਂ। ਤੇ ਐਡ ਕਰਵਾਉਣ ਲਈ 7-8 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਦਿਓ, 7-8 HD ਚ ਫੋਟੋਆਂ ਸਾਰੀ ਜਾਣਕਾਰੀ ਨਾਲ ਭੇਜ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮ ਤੇ ਲਾ ਦਿਆਂਗੇ ਜੀ। ਹੁਣ ਆਪਾਂ ਕਰਦੇ ਹਾਂ ਬਾਈ ਜੀ ਜ਼ਮੀਨ ਦੀ ਗੱਲ। ਜ਼ਮੀਨ ਬਾਈ ਜਿਹੜੀ ਵੀਡੀਓ ਚੱਲ ਰਹੀ ਹੈ, ਸਾਵੀਂ ਜ਼ਮੀਨ ਹੈ ਬਾਈ ਜੀ। ਕੱਲੀ ਕੱਲੀ ਚੀਜ਼ ਦਿਖਾ ਦਿਆਂਗੇ, ਕੱਲੀ ਕੱਲੀ ਚੀਜ਼ ਦੱਸ ਦਿਆਂਗੇ ਬਾਈ ਜੀ। ਸਭ ਤੋਂ ਪਹਿਲੀ ਗੱਲ ਹੈ ਬਾਈ ਜੀ, ਜੇ ਇਹ ਜਿਹੜਾ ਰੇਟ ਆਇਆ ਅੱਜ 4 ਲੱਖ ਰੁਪਈਆ ਡਿਮਾਂਡ ਆਈ ਹੈ ਬਾਈ ਜੀ, 4 ਲੱਖ ਰੁਪਈਆ ਡਿਮਾਂਡ। ਹੁਣ ਦੱਸਦੇ ਹਾਂ ਬਾਈ ਤੁਹਾਨੂੰ ਕੱਲੀ ਕੱਲੀ ਚੀਜ਼। ਪਿੰਡ ਤੋਂ ਸਿਰਫ 1 ਕਿਲੋਮੀਟਰ ਬਾਈ ਜੀ ਨਈ ਵਾਲਾ ਵਾਹਣ, ਜਿੱਦਾਂ ਕਹਿ ਦਿੰਦੇ ਆਪਾਂ, ਪਿੰਡ ਤੋਂ ਸਿਰਫ 1 ਕਿਲੋਮੀਟਰ ਦੂਰ ਵਾਹਣ ਹੈ, ਠੀਕ ਹੈ ਜੀ। ਦੋ ਮੋਟਰਾਂ ਵਾਲਾ ਵਾਹਣ ਹੈ ਬਾਈ ਜੀ, ਦੋ ਮੋਟਰਾਂ ਲੱਗੀਆਂ ਹੋਈਆਂ ਨੇ ਵਿੱਚ, ਦੋ ਪਾਣੀ ਵਾਲੇ ਡੱਗ ਵੀ ਬਣੇ ਹੋਏ ਨੇ। ਵਾਹਣ ਦੇ ਵਿੱਚ ਬਾਈ ਜੀ ਦੋ ਮਕਾਨ ਬਣੇ ਹੋਏ ਨੇ, ਮਿੱਠਾ ਪਾਣੀ ਬਿਲਕੁਲ ਇੱਕ ਨੰਬਰ ਪਾਣੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਸਾਰਾ ਵਾਹਣ ਡਾਕਰ ਯਾਨੀ ਕਿ ਕਾਲੀ ਮਿੱਟੀ ਵਾਲਾ ਵਾਹਣ ਹੈ ਬਾਈ ਜੀ। ਸਾਰੀਆਂ ਫਸਲਾਂ ਹੁੰਦੀਆਂ ਨੇ ਮੌਕੇ ਤੇ। ਜੇ ਆਪਾਂ ਫਸਲਾਂ ਦੀ ਗੱਲ ਕਰੀਏ ਬਾਈ ਜੀ, ਕਣਕ, ਸਰੋਂ ਵਰਗੀਆਂ ਫਸਲਾਂ ਜਿਹੜੀਆਂ ਮੌਕੇ ਤੇ ਖੜੀਆਂ ਹੋਈਆਂ ਨੇ, ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਤੇ ਚਾਰ ਚੁਫੇਰੇ ਵਾਹਣ ਦੇ ਬਾਈ ਜੀ ਜਾਲ ਲੱਗਿਆ ਹੋਇਆ, ਯਾਨੀ ਕਿ ਬਾਉਂਡਰੀ ਕਰੀ ਹੋਈ ਹੈ, ਕਿਸੇ ਪਸ਼ੂ ਦਾ ਕਿਸੇ ਵੀ ਤਰ੍ਹਾਂ ਦੀ ਮਾਰ ਨਹੀਂ। ਸਾਰੇ ਵਾਹਣ ਉੱਤੋਂ ਦੀ ਬਾਈ ਜੀ ਘੇਰਾ ਕਰਿਆ ਹੋਇਆ, ਜਾਲ ਲੱਗਿਆ ਹੋਇਆ ਜੀ। ਦੋ ਮਕਾਨ ਅਲੱਗ ਤੋਂ ਬਣੇ ਹੋਏ ਨੇ ਬਾਈ ਜੀ, ਦੋ ਮਕਾਨ ਆ ਜਿਹੜੇ ਵਾਹਣ ਦੇ ਵਿੱਚ ਨੇ, ਦੋ ਮਕਾਨ ਅਲੱਗ ਤੋਂ ਬਣੇ ਹੋਏ ਨੇ, ਉਹ ਵੀ ਬਾਈ ਜੀ ਨਾਲ ਹੀ ਸੇਲ ਕਰਨੇ ਆ, ਠੀਕ ਹੈ ਜੀ। ਵਧੀਆ ਵਾਹਣ ਬਾਈ ਜੀ, ਹਰ ਤਰ੍ਹਾਂ ਦੀ ਫੈਸਿਲਿਟੀ ਆ ਬਾਈ ਜੀ, ਤੇ ਕੋਈ ਵੀ ਵੀਰ ਹਨਾ ਵਾਹਣ ਨੂੰ ਖਰੀਦ ਸਕਦਾ। ਵਾਹਣ ਮੈਂ ਤੁਹਾਨੂੰ ਦੱਸ ਵੀ ਦਿੱਤਾ ਬਾਈ ਜੀ।
ਤੇ ਰੇਟ ਡਿਮਾਂਡ ਦੀ ਗੱਲ ਕਰੀਏ ਤਾਂ ਜਿਹੜੀ ਡਿਮਾਂਡ ਆਈ ਹੈ, ਸਿਰਫ 4 ਲੱਖ ਰੁਪਏ ਦੀ ਡਿਮਾਂਡ ਆਈ ਹੈ ਬਾਈ ਜੀ। 4 ਲੱਖ ਰੁਪਏ ਦੀ ਡਿਮਾਂਡ, ਪਰ ਵਿੱਘੇ ਦੇ ਹਿਸਾਬ ਨਾਲ ਡਿਮਾਂਡ ਆ। ਤੇ ਪਿੰਡ ਤੋਂ 1 ਕਿਲੋਮੀਟਰ ਦੂਰ ਹੈ ਜੀ। ਦੋ ਮੋਟਰਾਂ ਨੇ, ਠੀਕ ਹੈ ਜੀ, ਕੱਲਿਆਂ ਦੀਆਂ ਮੋਟਰਾਂ ਨੇ, ਦੋ ਮਕਾਨ ਬਣੇ ਨੇ, ਮਿੱਠਾ ਪਾਣੀ, ਡਾਕਰ ਬਾਈ ਜੀ ਵਾਹਣ ਹੈ। ਮੌਕੇ ਤੇ ਫਸਲਾਂ ਬਾਈ ਤੁਸੀਂ ਦੇਖ ਸਕਦੇ ਹੋ, ਕਣਕ ਖੜੀ ਹੈ ਬਾਈ ਜੀ, ਸਰੋਂ ਖੜੀ ਹੈ, ਟੌਪ ਦੀਆਂ ਫਸਲਾਂ ਖੜੀਆਂ ਨੇ। ਸਾਰੇ ਵਾਹਣ ਉੱਤੋਂ ਦੀ ਜਾਲ ਲੱਗਿਆ ਜੀ। ਦੋ ਮਕਾਨ ਅਲੱਗ ਤੋਂ ਇਹਨਾਂ ਨੂੰ ਦੇਖਣ ਨੂੰ ਮਿਲ ਜਾਣਗੇ। ਹਾਈਵੇ ਤੋਂ ਸਿਰਫ 3 ਕਿਲੋਮੀਟਰ, ਹਾਈਵੇ ਤੋਂ ਬਾਈ ਜੀ 3 ਕਿਲੋਮੀਟਰ ਦੂਰ ਇਹ ਵਾਹਣ ਹੈ। ਪਿੰਡ ਤੋਂ 1 ਕਿਲੋਮੀਟਰ, ਹਾਈਵੇ ਤੋਂ 3 ਕਿਲੋਮੀਟਰ ਦੂਰ। ਰਜਿਸਟਰੀ ਵਾਲਾ ਵਾਹਣ ਹੈ ਬਾਈ, ਕੋਈ ਐ ਨਹੀਂ ਹੈਗਾ ਵੀ ਰਜਿਸਟਰੀ ਹੈ ਨਹੀਂ ਜਾਂ ਕੋਈ ਰੌਲੇ ਵਾਲਾ, ਕਿਸੇ ਤਰ੍ਹਾਂ ਦਾ ਨਾ ਹੀ ਵਾਹਣ ਦੇ ਵਿੱਚ ਰੌਲਾ, ਨਾ ਹੀ ਕਿਸੇ ਨਾਲ ਵੱਟ ਬੰਨੇ ਦਾ ਰੌਲਾ ਕਿਸੇ ਤਰ੍ਹਾਂ ਦਾ, ਨਾ ਹੀ ਕਿਸੇ ਨੂੰ ਬਾਈ ਜੀ ਤੁਸੀਂ ਜਾਨਵਰ ਦਾ ਹਨਾ, ਕਿਸੇ ਦਾ ਪਸ਼ੂ ਖੇੜੇ ਦਾ ਇੱਥੇ ਡਰ ਡੁੱਕਰ ਹੈ ਬਾਈ ਜੀ। ਵਧੀਆ ਮਾਰ ਕਿਸੇ ਚੀਜ਼ ਦੀ ਨਹੀਂ, ਨਾ ਪਾਣੀ ਦੀ ਨਾ ਪਸ਼ੂਆਂ ਦੀ। ਵਧੀਆ ਵਾਹਣ ਹੈ ਜੀ, ਵਧੀਆ ਮਾਹੌਲ ਹੈ, ਰਜਿਸਟਰੀ ਵਾਲਾ ਵਾਹਣ ਹੈ। ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ ਕਿਤੋਂ ਦਾ ਵੀ ਬੰਦਾ ਰਜਿਸਟਰੀ ਕਰਵਾ ਸਕਦਾ ਬਾਈ ਜੀ। ਓਪਨ ਰਜਿਸਟਰੀ ਵਾਲਾ ਵਾਹਣ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਠੀਕ ਹੈ ਜੀ। ਤੇ ਏਰੀਏ ਦੀ ਗੱਲ ਕਰ ਰਹੇ ਨੇ, ਏਰੀਆ ਹੈ ਕਲੈਤ ਬੀਕਾਨੇਰ ਏਰੀਆ ਬਾਈ ਜੀ। ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਬਾਈ ਜੀ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੇਕਰ ਤੁਸੀਂ ਇਹ ਵਾਹਣ ਖਰੀਦਣਾ ਚਾਹੁੰਦੇ ਹੋ। ਬਾਈ ਜੀ ਅੱਜ ਕੱਲ੍ਹ ਇਹ ਰੇਟ ਦੇ ਵਿੱਚ ਇਹੋ ਜਿਹਾ ਵਾਹਣ ਦੇਖਣਾ ਬਹੁਤ ਮੁਸ਼ਕਲ ਆ, ਠੀਕ ਹੈ। ਵਧੀਆ ਭਾਅ ਦੇ ਵਿੱਚ ਆਇਆ। ਆਉਣ ਵਾਲੇ ਸਮਾਂ ਦੇ ਵਿੱਚ ਜ਼ਮੀਨਾਂ ਦੇ ਰੇਟ ਬਹੁਤ ਜ਼ਿਆਦਾ ਜਾਣ ਵਾਲੇ ਤੇ ਤੁਹਾਡਾ ਇਨਵੈਸਟਿੰਗ ਜੇ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਖੇਤੀ ਪਰਪਸ ਤੇ ਲੈਣਾ ਚਾਹੁੰਦੇ ਹੋ ਤਾਂ ਇੱਕ ਨੰਬਰ ਦਾ ਸੌਦਾ ਲੈ ਕੇ ਆਏ ਆ, ਠੀਕ ਹੈ। ਇਦਾਂ ਦੀਆਂ ਹੋਰ ਵੀ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਘੈਂਟ ਘੈਂਟ ਪੰਜਾਬ ਹਰਿਆਣਾ ਦੀ ਵਧੀਆ ਵਧੀਆ ਸਸਤੀਆਂ ਜ਼ਮੀਨਾਂ ਲੈ ਕੇ ਤੁਹਾਡੇ ਤੱਕ ਆਉਂਦੇ ਰਹਿੰਦੇ ਆ। ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਦਿਓ ਇਦਾਂ ਦੀਆਂ ਘੈਂਟ ਵੀਡੀਓ ਦੇਖਣ ਲਈ, ਠੀਕ ਹੈ ਜੀ। ਤੇ ਮਿਲਦੇ ਹਾਂ ਜੀ, ਵੀਡੀਓ ਦੱਸਿਓ ਕਿਸ ਤਰ੍ਹਾਂ ਦੀ ਲੱਗੀ, ਇਸੇ ਤਰ੍ਹਾਂ ਦੀ ਕਿਸੇ ਹੋਰ ਘੈਂਟ ਵੀਡੀਓ ਨਾਲ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।